ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਕਿ ਆਪਣੇ ਖੇਤ ਇੱਕ ਨਾ ਬੱਚੇ ਦਿੱਤੇ ਸੀ ਕੁੱਤੀ ਨੇ, ਤੇ ਅੱਜ ਤੋਂ ਕਾਫੀ ਵੀਹ ਦਿਨ ਹੋ ਹੀ ਗਏ ਉਹਨੂੰ ਵੀਡੀਓ ਪਾਈ ਨੂੰ। ਤੇ ਮੈਂ ਕਿਹਾ ਸੀ ਵਾਹਿਗੁਰੂ ਜੀ ਨੇ ਸੇਵਾ ਲਾਤੀ ਆਪਣੀ, ਵੀ ਹੁਣ ਆਪਾਂ ਦੁੱਧ ਰੋਟੀ ਇਹਨਾਂ ਨੂੰ ਪਾਇਆ ਕਰਾਂਗੇ। ਤੇ ਅੱਜ ਮੈਂ ਤੁਹਾਨੂੰ ਕੁਝ ਦਿਖਾਉਣਾ ਵਾ। ਉਦਣ ਜਮਾਂ ਛੋਟੇ ਛੋਟੇ ਸੀ ਤੇ ਅੱਜ ਦੇਖਿਓ ਬਈ, ਉਹ ਦੇਖੋ ਮੇਰੇ ਵੱਲ ਦੇਖੀ ਜਾਂਦੇ ਆ। ਆਹ ਦੇਖੋ ਕਿੱਡੇ ਕਿੱਡੇ ਹੋ ਗਏ ਹੁਣ, ਦੇਖੋ। ਓਏ, ਆਹ ਦੇਖੋ, ਵੇਖੋ, ਮੈਨੂੰ ਦੂਰੋਂ ਦੇਖਦੇ ਰਹਿੰਦੇ ਜਦੋਂ ਮੈਂ ਆਉਣਾ ਵਾ। ਸਵੇਰੇ ਸ਼ਾਮ ਮੈਂ ਰੋਟੀ ਦੁੱਧ ਇਹਨਾਂ ਨੂੰ ਪਾ ਕੇ ਜਾਂਦਾ ਤਾਂ ਮੈਨੂੰ ਦੇਖਦੇ ਰਹਿੰਦੇ ਆ। ਇੱਧਰ ਦੇਖੋ, ਆਹ ਹੋਰ ਵੀ ਦਿਖਾਉਣਾ ਤੁਹਾਨੂੰ ਮੈਂ। ਤਾਂ ਜੇ ਕਿਤੇ ਤੁਹਾਡੇ ਖੇਤ ਜਾਂ ਲਾਗੇ ਬੰਨੇ ਇੱਦਾਂ ਬੱਚੇ ਦਿੰਦੀ ਆ ਤਾਂ ਦੁੱਧ ਰੋਟੀ ਜ਼ਰੂਰ ਪਾਇਆ ਕਰੋ ਯਾਰ ਉਹਨਾਂ ਨੂੰ, ਤੇ ਗਰਮੀ 'ਚ ਛਾਂ ਜ਼ਰੂਰ। ਹੁਣ ਇੱਥੇ ਆ ਕਮਾਦ ਦੇ ਵਿੱਚ ਸਾਰਾ ਦਿਨ ਛਾਂ ਰਹਿੰਦੀ ਆ, ਤੇ ਜੇ ਜ਼ਿਆਦਾ ਗਰਮੀ ਹੋਵੇ ਤੇ ਫਿਰ ਮੈਂ ਇਹਨਾਂ ਨੂੰ ਮੋਟਰ ਤੇ ਲੈ ਜਾਂਦਾ ਹੁੰਦਾ ਸਾਰਿਆਂ ਨੂੰ। ਤਾਂ ਇਹ ਸਬਜ਼ੀ ਦੇ ਵਿੱਚ ਵੜੇ ਰਹਿੰਦੇ ਆ। ਆਹ ਦੇਖੋ, ਆ ਜਾਓ ਓਏ, ਆ ਜਾਓ। ਇਹ ਦਰਵੇਸ਼ ਆ ਆਪਣੇ। ਆਹ ਦੇਖੋ ਕਿੰਨਾ ਕਿਊਟ ਆ ਨਾ। ਹੂੰ ਕੀ ਆ, ਕੀ ਆ, ਹੈਂ? ਤਾਂ ਜੇਕਰ ਤੁਹਾਡੇ ਲਾਗੇ ਬੰਨੇ ਇਹ ਦਰਵੇਸ਼ ਬੱਚੇ ਦਵੇ ਤਾਂ ਜ਼ਰੂਰ ਸੇਵਾ ਕਰਿਆ ਕਰੋ ਇੰਨੀ ਕੁ। ਤੇ ਇਹਨਾਂ ਕਰਕੇ ਹੀ ਆਪਾਂ ਨੂੰ ਰੋਟੀ ਮਿਲੀ ਹੋਈ ਆ। ਤੇ ਹੁਣ ਜੇ ਕੋਈ ਓਪਰਾ ਬੰਦਾ ਮੋਟਰ ਤੇ ਆਉਂਦਾ ਤੇ ਉਹਨੂੰ ਪੈਂਦੇ ਆ। ਇਹ ਹੁੰਦਾ ਵਾ, ਦੇਖ ਲਓ, ਆਪਣਾ ਫਰਜ਼ ਵੀ ਨਿਭਾਉਂਦੇ ਆ। ਆਹ ਛੋਟੇ ਛੋਟੇ ਆ ਜੇ, ਆਹ ਦੇਖੋ।